ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ ਨਵੀਂ ਵੀਡੀਓ ਦੇ ਨਾਲ। ਜੋ ਸਾਡਾ ਅੱਜ ਦਾ ਵਿਸ਼ਾ ਹੈ, ਜੇਕਰ ਤੁਹਾਡੇ ਨਾਲ ਇੰਝ ਹੋ ਰਿਹਾ ਹੈ ਜੋ ਅਸੀਂ ਕੈਪਸ਼ਨ 'ਚ ਦਿੱਤਾ ਹੋਇਆ ਹੈ, ਤਾਂ ਤੁਹਾਡੀ ਜ਼ਿੰਦਗੀ ਬਦਲਣ ਵਾਲੀ ਹੈ। ਸੋ ਦੋਸਤੋ, ਦੁੱਖਾਂ ਦੇ ਸੁੱਖਾਂ ਦਾ ਜੋ ਆਗਮਨ ਹੈ ਸਾਡੀ ਜ਼ਿੰਦਗੀ ਦੇ ਵਿੱਚ ਲਾਜ਼ਮੀ ਹੈ। ਇਹ ਦੁੱਖ ਸੁੱਖ ਸਾਡੀ ਜ਼ਿੰਦਗੀ ਦਾ ਹਿੱਸਾ ਹਨ। ਇਸ ਦੇ ਨਾਲ ਸਾਡੇ ਜੀਵਨ ਦੇ ਵਿੱਚ ਬਦਲਾਅ ਆਉਂਦੇ ਰਹਿੰਦੇ ਹਨ, ਸਾਡੇ ਜੀਵਨ ਦੇ ਵਿੱਚ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਹਨ। ਜੇਕਰ ਸੁੱਖ ਹਨ ਤੇ ਦੁੱਖ ਵੀ ਹਨ, ਤੇ ਦੁੱਖ ਹਨ ਤੇ ਸੁੱਖ ਵੀ ਹਨ। ਜੇਕਰ ਬਹੁਤ ਲੰਮੇ ਦੁੱਖ ਤੋਂ ਬਾਅਦ ਤੁਹਾਡੀ ਜ਼ਿੰਦਗੀ ਵਿੱਚ ਕੁਝ ਬਦਲਾਅ ਹੁੰਦੇ ਹਨ, ਤੁਹਾਨੂੰ ਮਾਨਸਿਕ ਤੌਰ ਤੇ ਤੁਹਾਡਾ ਮਨ ਸ਼ਾਂਤ ਰਹਿਣਾ ਸ਼ੁਰੂ ਹੋ ਜਾਂਦਾ ਹੈ, ਤੁਹਾਨੂੰ ਅੰਦਰੋਂ ਅੰਦਰੋਂ ਕੁਝ ਚੰਗਾ ਮਹਿਸੂਸ ਹੁੰਦਾ, ਤਾਂ ਕਿਤੇ ਨਾ ਕਿਤੇ ਤੁਹਾਡੀ ਜ਼ਿੰਦਗੀ ਵਿੱਚ ਕੋਈ ਬਹੁਤ ਵੱਡਾ ਬਦਲਾਅ ਹੋਣ ਵਾਲਾ ਹੈ। ਜਦੋਂ ਪਰਮਾਤਮਾ ਦੀ ਅਦਿੱਤੀ ਸ਼ਕਤੀਆਂ ਤੁਹਾਡੇ ਉੱਤੇ ਰਹਿਮਤ ਕਰਨਗੀਆਂ, ਤੁਹਾਡੇ ਅੰਦਰ ਇੱਕ ਗਿਆਨ ਦੀ ਜਗਿਆਸਾ ਹੋਵੇਗੀ। ਜਿਸ ਦਿਨ ਤੁਹਾਡੇ ਅੰਦਰ ਗਿਆਨ ਦੀ ਜਗਿਆਸਾ ਹੋਵੇਗੀ, ਉਸ ਦਿਨ ਤੁਹਾਡੀ ਜ਼ਿੰਦਗੀ ਬਦਲਣੀ ਸ਼ੁਰੂ ਹੋ ਜਾਵੇਗੀ। ਉਸ ਦਿਨ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਜਦੋਂ ਤੁਹਾਡੀ ਮਾਨਸਿਕ ਚੇਤਨਾ ਦੇ ਵਿੱਚ ਇੱਕ ਸ਼ਾਂਤੀ ਆਉਣੀ ਸ਼ੁਰੂ ਹੋ ਗਈ, ਜਦੋਂ ਤੁਹਾਨੂੰ ਹਰ ਗੱਲ ਵਿੱਚ ਚੰਗਾ ਲੱਗਣ ਲੱਗ ਗਿਆ, ਹਰ ਚੀਜ਼ ਚੰਗਾ ਮਹਿਸੂਸ ਹੋਣ ਲੱਗ ਗਿਆ, ਉਸ ਦਿਨ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਜ਼ਰੂਰ ਆਉਣੀਆਂ ਆਉਣਗੀਆਂ। ਇਸ ਨੂੰ ਕੋਈ ਵੀ ਬਦਲ ਨਹੀਂ ਸਕਦਾ, ਕਿਉਂਕਿ ਸਾਡੀ ਮਾਨਸਿਕ ਸਥਿਤੀ ਹੀ ਸਾਡੇ ਭਵਿੱਖ ਨੂੰ ਨਿਰਧਾਰਤ ਕਰਦੀ ਹੈ। ਜੇਕਰ ਸਾਡੀ ਮਾਨਸਿਕ ਸਥਿਤੀ ਚੰਗੀ ਨਹੀਂ ਹੈ, ਜੇਕਰ ਸਾਡੇ ਮਨ ਦੇ ਭਾਵ ਚੰਗੇ ਨਹੀਂ ਹਨ, ਤਾਂ ਸਾਡਾ ਭਵਿੱਖ ਵੀ ਚੰਗਾ ਨਹੀਂ ਹੋਵੇਗਾ। ਜੇ ਅਸੀਂ ਗੱਲ ਗੱਲ ਤੇ ਮਾੜਾ ਸੋਚਦੇ ਹਾਂ, ਇੱਕ ਤਾਂ ਹੁੰਦਾ ਕਿ ਦੂਸਰਿਆਂ ਦਾ ਮਾੜਾ ਸੋਚਣਾ, ਉਹ ਇੱਕ ਉਹ ਵੀ ਇੱਕ ਕਰਮ ਹੈ। ਬੋਲਣ ਦੇ ਰਾਹੀਂ, ਦੇਖਣ ਦੇ ਰਾਹੀਂ, ਹੱਥਾਂ ਦੇ ਰਾਹੀਂ, ਕਿਸੇ ਹੋਰ ਪਰਸਨ ਦੇ ਰਾਹੀਂ, ਕਿਸੇ ਹੋਰ ਤਰੀਕੇ ਦੇ ਰਾਹੀਂ ਅਸੀਂ ਕਿਸੇ ਦਾ ਮਾੜਾ ਸੋਚਦੇ ਹਾਂ, ਉਹ ਮਾੜਾ ਕਰਮ ਹੁੰਦਾ ਹੈ। ਪਰ ਜੇਕਰ ਅਸੀਂ ਆਪਣਾ ਹੀ ਮਾੜਾ ਸੋਚੀ ਜਾਣਾ, ਕਹਿਣ ਤੋਂ ਭਾਵ ਆਪਣੇ ਬਾਰੇ ਹੀ ਹਰ ਗੱਲ ਤੇ ਨੈਗੇਟਿਵ ਸੋਚੀ ਜਾਣਾ, ਤਾਂ ਉਹ ਵੀ ਇੱਕ ਮਾੜਾ ਕਰਮ ਹੈ। ਜਦੋਂ ਅਸੀਂ ਗੱਲ ਗੱਲ ਤੇ ਆਪਣੇ ਬਾਰੇ ਨੈਗੇਟਿਵ ਸੋਚਦੇ ਹਾਂ, ਤਾਂ ਆਪਣੇ ਬਾਰੇ ਮਾੜਾ ਸੋਚਦੇ ਹਾਂ, ਮੇਰੀ ਕਿਸਮਤ ਮਾੜੀ ਹੈ, ਮੇਰੇ ਨਾਲ ਹੀ ਮਾੜਾ ਹੁੰਦਾ, ਮੇਰੇ ਨਾਲ ਕੋਈ ਚੰਗਾ ਨਹੀਂ ਹੋ ਸਕਦਾ, ਤਾਂ ਤੁਹਾਡੇ ਨਾਲ ਕਦੇ ਵੀ ਕੋਈ ਚੰਗਾ ਨਹੀਂ ਹੋਵੇਗਾ, ਕਿਉਂਕਿ ਤੁਸੀਂ ਆਪਣੇ ਆਪ ਨੂੰ ਵਾਰ-ਵਾਰ ਇਹੀ ਕਹਿ ਰਹੇ ਹੋ ਕਿ ਮੇਰੇ ਨਾਲ ਚੰਗਾ ਨਹੀਂ ਹੋ ਰਿਹਾ। ਤੁਸੀਂ ਚੰਗਾ ਨਹੀਂ ਹੋ ਰਿਹਾ ਤੋਂ ਭਾਵ ਤੁਸੀਂ ਆਪਣੇ ਆਪ ਦੇ ਵਿੱਚ ਇਹ ਐਕਸੈਪਟ ਕਰ ਰਹੇ ਹੋ ਕਿ ਤੁਸੀਂ ਦੁੱਖਾਂ ਨੂੰ ਚਾਹੁੰਦੇ ਹੋ। ਜੇਕਰ ਤੁਸੀਂ ਵਾਰ-ਵਾਰ ਦੁੱਖਾਂ ਤੋਂ ਬਹੁਤ ਜ਼ਿਆਦਾ ਉਤਾਵਲੇ ਹੋ ਜਾਂਦੇ ਹੋ, ਆਪਦੇ ਆਪ ਨੂੰ ਅਨਕੰਫਰਟੇਬਲ ਮਹਿਸੂਸ ਕਰਦੇ ਹੋ, ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਕਦੇ ਵੀ ਸੁੱਖ ਨਹੀਂ ਆ ਸਕਦੇ। ਦੁੱਖਾਂ ਤੋਂ ਪਾਰ ਜਾਣ ਦੇ ਲਈ ਸਭ ਤੋਂ ਪਹਿਲਾਂ ਸਾਨੂੰ ਆਪਣੀ ਮਾਨਸਿਕ ਸਥਿਤੀ ਨੂੰ ਬਦਲਣਾ ਪਵੇਗਾ, ਆਪਣੇ ਅੰਦਰ ਦੀ ਭਾਵਨਾਵਾਂ ਨੂੰ ਬਦਲਣਾ ਪਵੇਗਾ, ਕਿਉਂਕਿ ਹਰ ਦੁੱਖ ਦਾ ਸੰਬੰਧ ਸਾਡੇ ਅੰਦਰ ਦੀ ਭਾਵਨਾ ਦੇ ਨਾਲ ਹੈ। ਜਦੋਂ ਅਸੀਂ ਆਪਣੇ ਮਨ ਦੇ ਵਿੱਚ ਦੁੱਖਾਂ ਨੂੰ ਵਸਾ ਲੈਂਦੇ ਹਾਂ, ਅਸੀਂ ਸਾਨੂੰ ਕਿਤੇ ਕੋਈ ਇੰਜ ਲੱਗਣ ਲੱਗ ਜਾਂਦਾ, ਯਾਰ ਮੈਂ ਜੇਕਰ ਮੈਂ ਦੁਖੀ ਹੋਊਂਗਾ ਤਾਂ ਸ਼ਾਇਦ ਦੋ ਲੋਕ ਮੇਰੇ ਤੇ ਹਮਦਰਦੀ ਕਰਨਗੇ। ਉਹ ਤਦ ਕੀ ਉਹ ਤੁਹਾਡਾ ਪਹਿਲਾ ਕਦਮ ਹੈ ਆਪਣੇ ਜੀਵਨ ਨੂੰ ਦੁੱਖਾਂ ਵਿੱਚ ਧੱਕਣ ਦਾ, ਕਿਉਂਕਿ ਸਾਡੇ ਮਨ ਦੀ ਜੋ ਸਥਿਤੀ ਹੈ, ਸਾਡਾ ਮਨ ਦਾ ਜੋ ਪ੍ਰਕਿਰਿਆ ਹੈ, ਉਹ ਸਾਡੀ ਸੋਚ ਦੇ ਨਾਲ ਜੁੜੀ ਹੋਈ ਹੈ। ਜੋ ਚੀਜ਼ ਅਸੀਂ ਸੋਚ ਦੇ ਰਾਹੀਂ ਆਪਣੇ ਮਨ ਨੂੰ ਦੇਵਾਂਗੇ, ਉਹੀ ਚੀਜ਼ ਸਾਡੀ ਜ਼ਿੰਦਗੀ 'ਚ ਪ੍ਰਗਟ ਹੋ ਜਾਏਗੀ, ਉਹੀ ਚੀਜ਼ ਸਾਡੀ ਜ਼ਿੰਦਗੀ 'ਚ ਘਟਣੀ ਸ਼ੁਰੂ ਹੋ ਜਾਵੇਗੀ। ਜਦੋਂ ਹੀ ਤੁਸੀਂ ਆਪਣੇ ਮਨ ਨੂੰ ਕਹੋਗੇ ਮੈਨੂੰ ਫਲਾਨੀ ਚੀਜ਼ ਚੰਗੀ ਲੱਗਦੀ, ਤੇ ਮਨ ਤੁਹਾਨੂੰ ਉਹ ਚੀਜ਼ ਦੇਣੀ ਸ਼ੁਰੂ ਕਰ ਦੇਵੇਗਾ। ਉਸਦਾ ਇੱਕ ਸਮਾਂ ਪ੍ਰੋਸੈਸ ਹੈ, ਉਸਦਾ ਇੱਕ ਪ੍ਰਕਿਰਿਆ ਹੈ। ਜਿਉਂ ਹੀ ਤੁਸੀਂ ਹਾਂ ਕਿਸੇ ਚੀਜ਼ ਦੇ ਪ੍ਰਤੀ ਚੰਗਾ ਸੋਚਣਾ ਸ਼ੁਰੂ ਕਰੋਗੇ, ਕਿਸੇ ਚੀਜ਼ ਦੇ ਪ੍ਰਤੀ ਤੁਸੀਂ ਉਸ ਨੂੰ ਪਾਉਣ ਦੀ ਕੋਸ਼ਿਸ਼ ਕਰੋਗੇ, ਉਸ ਬਾਰੇ ਉਸ ਨੂੰ ਪਾਉਣ ਦੀ ਮਾਨਸਿਕ ਇੱਛਾ ਰੱਖੋਗੇ, ਤਾਂ ਬ੍ਰਹਿਮੰਡ ਮਨ ਤੁਹਾਡੇ ਸਾਹਮਣੇ ਉਸ ਤਰ੍ਹਾਂ ਦੇ ਹਾਲਾਤਾਂ ਨੂੰ ਬਣਾਉਣਾ ਸ਼ੁਰੂ ਕਰ ਦੇਵੇਗਾ ਜਿਸ ਦੇ ਰਾਹੀਂ ਤੁਹਾਡੀ ਜ਼ਿੰਦਗੀ ਵਿੱਚ ਚੰਗਾ ਹੀ ਚੰਗਾ ਹੋਵੇਗਾ, ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ। ਸੋ ਆਪਣੀ ਮਾਨਸਿਕ ਸਥਿਤੀ ਨੂੰ ਸਦਾ ਚੰਗਾ ਰੱਖੋ, ਆਪਣੇ ਮਨ ਨੂੰ ਸਦਾ ਸ਼ਾਂਤ ਰੱਖੋ। ਜਿਉਂ ਹੀ ਤੁਸੀਂ ਆਪਣੇ ਮਨ ਨੂੰ ਸ਼ਾਂਤ ਰੱਖਣਾ ਸ਼ੁਰੂ ਕਰ ਦਿੱਤਾ, ਆਪਣੇ ਮਨ ਦੇ ਵਿੱਚ ਇੱਕ ਸ਼ਾਂਤੀ ਨੂੰ ਲਿਆਉਣਾ ਸ਼ੁਰੂ ਕਰ ਦਿੱਤਾ, ਤੁਹਾਡੀ ਜ਼ਿੰਦਗੀ ਆਪਣੇ ਆਪ ਬਦਲ ਜਾਵੇਗੀ। ਤੁਹਾਡੀ ਜ਼ਿੰਦਗੀ ਵਿੱਚ ਕਿਸੇ ਨੂੰ ਦਖਲ ਦੇਣ ਦੀ ਜ਼ਰੂਰਤ ਹੀ ਨਹੀਂ ਹੈ। ਤੁਹਾਡੀ ਜ਼ਿੰਦਗੀ ਉਸੇ ਦਿਨ ਬਦਲ ਜਾਂਦੀ ਹੈ ਜਿਸ ਦਿਨ ਤੁਸੀਂ ਆਪਣੀ ਜ਼ਿੰਦਗੀ ਨੂੰ ਬਦਲਣਾ ਚਾਹੁੰਦੇ ਹੋ। ਜੇਕਰ ਤੁਸੀਂ ਦੁੱਖਾਂ ਦਾ ਹੀ ਰੋਣਾ ਰੋਂਦੇ ਰਹਿੰਦੇ ਹੋ, ਲੋਕਾਂ ਨੂੰ ਦੋਸ਼ ਦਿੰਦੇ ਰਹਿੰਦੇ ਹੋ, ਦੁਨੀਆ ਨੂੰ ਦੋਸ਼ ਦਿੰਦੇ ਰਹਿੰਦੇ ਹੋ, ਤਾਂ ਤੁਹਾਡੀ ਜ਼ਿੰਦਗੀ ਨੂੰ ਕੋਈ ਨਹੀਂ ਬਦਲ ਦੇ ਸਕਦਾ। ਜਦੋਂ ਤੱਕ ਤੁਹਾਡੇ ਹਿਰਦੇ ਦੇ ਵਿੱਚ, ਤੁਹਾਡੇ ਮਨ ਦੇ ਵਿੱਚ ਆਪਣੇ ਆਪ ਪ੍ਰਤੀ ਦਇਆ ਨਹੀਂ ਆ ਜਾਂਦੀ, ਆਪਣੇ ਆਪ ਪ੍ਰਤੀ ਪਿਆਰ ਨਹੀਂ ਆ ਜਾਂਦਾ, ਆਪਣੇ ਆਪ ਪ੍ਰਤੀ ਭਰੋਸਾ ਨਹੀਂ ਆ ਜਾਂਦਾ, ਤਦ ਤੁਹਾਡੀ ਜ਼ਿੰਦਗੀ ਨੂੰ ਕੋਈ ਨਹੀਂ ਬਦਲ ਸਕਦਾ। ਅਗਰ ਤੁਸੀਂ ਜ਼ਿੰਦਗੀ ਨੂੰ ਬਦਲਣਾ ਚਾਹੁੰਦੇ ਹੋ ਤਾਂ ਆਪਣੇ ਮਾਨਸਿਕ ਸਥਿਤੀ ਨੂੰ ਇੰਨਾ ਕੁ ਮਜ਼ਬੂਤ ਬਣਾ ਲਵੋ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਦੁੱਖ ਆਉਣ ਹੀ ਨਾ। ਜੇ ਕੋਈ ਦੁੱਖ ਆਵੇ ਤਾਂ ਇਹ ਇਹ ਕਹਿ ਕੇ ਟਾਲ ਦਿਓ ਉਸ ਦੁੱਖ ਨੂੰ ਕਿ ਇਹ ਬਦਲ ਜਾਵੇਗਾ, ਸਭ ਕੁਝ ਚੰਗਾ ਹੀ ਹੋਵੇਗਾ। ਜੋ ਤੁਸੀਂ ਚੰਗੀਆਂ ਚੀਜ਼ਾਂ ਚਾਹੁੰਦੇ ਹੋ ਉਹਨਾਂ ਬਾਰੇ ਗੱਲਾਂ ਕਰੋ। ਪਰ ਸਾਡੀ ਮਾਨਸਿਕ ਸਥਿਤੀ ਕੀ ਹੈ? ਅਸੀਂ ਅਕਸਰ ਉਹਨਾਂ ਚੀਜ਼ਾਂ ਬਾਰੇ ਗੱਲਾਂ ਕਰਦੇ ਹਾਂ ਜੋ ਅਸੀਂ ਨਹੀਂ ਚਾਹੁੰਦੇ। ਅਸੀਂ ਬਿਮਾਰੀ ਨਹੀਂ ਚਾਹੁੰਦੇ, ਅਸੀਂ ਬਿਮਾਰੀ ਬਾਰੇ ਬਹੁਤ ਜ਼ਿਆਦਾ ਗੱਲਾਂ ਕਰਦੇ ਹਾਂ। ਅਸੀਂ ਦੁੱਖ ਨਹੀਂ ਚਾਹੁੰਦੇ, ਅਸੀਂ ਦੁੱਖ ਨਾਲ ਸੰਬੰਧਿਤ ਜ਼ਿਆਦਾ ਗੱਲਾਂ ਕਰਦੇ ਹਾਂ। ਜਿਹੜੀ ਚੀਜ਼ ਅਸੀਂ ਨਹੀਂ ਚਾਹੁੰਦੇ, ਅਸੀਂ ਉਹਨਾਂ ਨਾਲ ਸੰਬੰਧਿਤ ਗੱਲਾਂ ਕਰਦੇ, ਪਰ ਉਹੀ ਚੀਜ਼ਾਂ ਸਾਡੀ ਜ਼ਿੰਦਗੀ 'ਚ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਜੇ ਜੋ ਚੀਜ਼ ਤੁਸੀਂ ਚਾਹੁੰਦੇ ਹੋ, ਵੱਧ ਤੋਂ ਵੱਧ ਉਸ ਉੱਤੇ ਆਪਣੇ ਧਿਆਨ ਨੂੰ ਇਕੱਤਰ ਕਰੋ, ਵੱਧ ਤੋਂ ਵੱਧ ਉਸ ਚੀਜ਼ ਵਿਸ਼ੇ ਦੇ ਉੱਤੇ ਆਪਣੇ ਮਨ ਨੂੰ ਟਿਕਾਓ, ਵੱਧ ਤੋਂ ਵੱਧ ਉਸ ਵਿਸ਼ੇ ਦੇ ਨਾਲ ਸੰਬੰਧਿਤ ਆਪਣੇ ਮਨ ਦੇ ਵਿੱਚ ਖਿਆਲ ਲੈ ਕੇ ਉਸੇ ਵਿਸ਼ੇ ਦੇ ਨਾਲ ਸੰਬੰਧਿਤ ਵੱਧ ਤੋਂ ਵੱਧ ਗੱਲਾਂ ਕਰੋ। ਜੇਕਰ ਤੁਹਾਡੇ ਮਨ ਦੀ ਸਥਿਤੀ ਇਹ ਹੋ ਜਾਂਦੀ ਹੈ, ਤੁਹਾਡਾ ਮਨ ਚੰਗੀਆਂ ਚੀਜ਼ਾਂ ਨੂੰ ਹੀ ਐਕਸੈਪਟ ਕਰਦਾ ਹੈ, ਤੁਸੀਂ ਚੰਗਾ ਬੋਲਦੇ ਹੋ, ਚੰਗਾ ਸੁਣਦੇ ਹੋ, ਚੰਗਾ ਸੋਚਦੇ ਹੋ, ਤੁਹਾਡੇ ਹਿਰਦੇ 'ਚ ਇੱਕ ਪਿਆਰ ਆਉਣਾ ਸ਼ੁਰੂ ਹੋ ਜਾਂਦਾ ਹੈ, ਸ਼ਾਂਤੀ ਆਉਣੀ ਸ਼ੁਰੂ ਹੋ ਜਾਂਦੀ ਹੈ, ਤਾਂ ਤੁਹਾਡੀ ਜ਼ਿੰਦਗੀ ਬਦਲਣ ਵਾਲੀ ਹੈ। ਇਸ ਨੂੰ ਬਦਲਣ ਤੋਂ ਕੋਈ ਨਹੀਂ ਰੋਕ ਸਕਦਾ। ਸੋ ਆਪਣੇ ਹਿਰਦੇ ਨੂੰ, ਆਪਣੇ ਮਨ ਨੂੰ ਟਿਕਾ ਕੇ ਰੱਖੋ ਤਾਂ ਜੋ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਦਾ ਆਗਮਨ ਹੋਵੇ। ਖੁਸ਼ੀਆਂ ਬੀਜੋਗੇ ਤਾਂ ਖੁਸ਼ੀਆਂ ਹੀ ਉੱਗਣਗੀਆਂ, ਦੁੱਖ ਚਿੰਤਾਵਾਂ ਨੂੰ ਬੀਜੋਗੇ ਤਾਂ ਦੁੱਖ ਚਿੰਤਾਵਾਂ ਹੀ ਉੱਗਣਗੇ। ਸੋ ਆਪਣੇ ਹਿਰਦੇ ਦੇ ਵਿੱਚ ਉਸ ਪਰਮਪਿਤਾ ਪਰਮੇਸ਼ਵਰ ਨੂੰ ਹਾਜ਼ਰ ਨਾਜ਼ਰ ਜਾਣਦਿਆਂ ਹੋਇਆਂ, ਉਸ ਬ੍ਰਹਿਮੰਡ ਮਨ ਨੂੰ ਹਾਜ਼ਰ ਨਾਜ਼ਰ ਜਾਣਦਿਆਂ ਹੋਇਆਂ ਇੱਕ ਚੰਗੀ ਖੁਸ਼ੀ ਦੀ ਲਹਿਰ ਨੂੰ ਪੈਦਾ ਕਰੋ। ਜਿਉਂ ਹੀ ਤੁਸੀਂ ਖੁਸ਼ੀ ਦੀ ਲਹਿਰ ਨੂੰ ਪੈਦਾ ਕਰੋਗੇ ਤੇ ਇਹ ਸਮੁੰਦਰ ਬਣ ਜਾਣਗੇ, ਵਿਸ਼ਾਲ ਰੂਪੀ ਹਵਾਵਾਂ ਚੱਲਣਗੀਆਂ ਜੋ ਪਰਮਾਤਮਾ ਦੇ ਘਰ ਤੋਂ ਆਉਂਦੀਆਂ ਹੋਣਗੀਆਂ। ਜਿਸ ਦਿਨ ਤੁਸੀਂ ਆਪਣੇ ਮਨ ਨੂੰ ਆਪਣੇ ਆਪ ਦੇ ਸਪੁਰਦ ਕਰ ਦਿੱਤਾ, ਕਹਿਣ ਤੋਂ ਭਾਵ ਆਪਣੇ ਮਨ ਦੇ ਉੱਤੇ ਆਪਣਾ ਕੰਟਰੋਲ ਕਰ ਲਿਆ, ਆਪਣੇ ਮਨ ਨੂੰ ਆਪਣੇ ਵੱਸ ਵਿੱਚ ਕਰ ਲਿਆ, ਤੁਸੀਂ ਆਪਣੇ ਮਨ ਨੂੰ ਮਾੜਾ ਸੋਚਣ ਤੋਂ ਰੋਕ ਲਿਆ, ਉਸੇ ਦਿਨ ਤੁਹਾਡੀ ਜ਼ਿੰਦਗੀ ਵਿੱਚ ਚੰਗਾ ਹੋ ਜਾਵੇਗਾ। ਆਪਣੀ ਜ਼ੁਬਾਨ ਦੇ ਵਿੱਚੋਂ, ਆਪਣੇ ਮਨ ਦੇ ਵਿੱਚੋਂ, ਆਪਣੇ ਖਿਆਲਾਂ ਦੇ ਵਿੱਚੋਂ ਮਾੜੀਆਂ ਚੀਜ਼ਾਂ ਨੂੰ ਕੱਢ ਦਿਓ, ਚੁਗਲੀ ਨਿੰਦਿਆ ਨੂੰ ਕੱਢ ਦਿਓ, ਆਪਣੇ ਮਨ ਨੂੰ, ਆਪਣੇ ਹਿਰਦੇ ਨੂੰ ਪਿਆਰ ਦੇ ਨਾਲ ਭਰ ਦੇਵੋ। ਜੋ ਪਿੱਛੇ ਬੀਤ ਗਿਆ, ਜੋ ਮਾੜਾ ਬੀਤ ਗਿਆ, ਜੇਕਰ ਤੁਹਾਡਾ ਕਿਸੇ ਨੇ ਮਾੜਾ ਕੀਤਾ ਹੈ, ਪਿੱਛੇ ਬੀਤ ਗਿਆ, ਉਸ ਮਾੜੇ ਨੂੰ ਭੁੱਲ ਜਾਵੋ, ਉਸ ਮਾੜੇ ਨੂੰ ਤਿਆਗ ਦਿਓ। ਤੁਹਾਡੀ ਜ਼ਿੰਦਗੀ ਦੇ ਵਿੱਚ ਸੁੱਖ ਹੀ ਸੁੱਖ ਹੋਣਗੇ। ਜਿਨ੍ਹਾਂ ਲੋਕਾਂ ਨੇ ਅੱਜ ਤੱਕ ਤੁਹਾਨੂੰ ਨਫ਼ਰਤ ਕੀਤੀ ਹੈ, ਉਹ ਲੋਕ ਵੀ ਤੁਹਾਨੂੰ ਪਿਆਰ ਕਰਨਗੇ। ਬਸ ਆਪਣੇ ਹਿਰਦੇ ਦੀ ਕੋਮਲਤਾ ਨੂੰ ਬਣਾ ਕੇ ਰੱਖਣਾ, ਕਦੇ ਵੀ ਕਰਮ ਕਾਂਡ ਦੀ ਸਮਾਜ ਦੇ ਵਿੱਚ ਨਹੀਂ ਉਲਝਣਾ, ਕਰਮ ਕਾਂਡਾਂ ਦੇ ਵਿੱਚ ਨਹੀਂ ਉਲਝਣਾ। ਸਿਰਫ ਪਰਮਾਤਮਾ ਨੂੰ ਜਾਣਨ ਦੇ ਲਈ, ਪਰਮਾਤਮਾ ਨੂੰ ਪਾਉਣ ਦੇ ਲਈ ਤੁਹਾਡੇ ਹਿਰਦੇ ਵਿੱਚ ਪਿਆਰ ਹੋਣਾ ਜ਼ਰੂਰੀ ਹੈ, ਦਇਆ ਭਾਵ ਹੋਣਾ ਜ਼ਰੂਰੀ ਹੈ। ਜਿਉਂ ਹੀ ਤੁਸੀਂ ਆਪਣੇ ਹਿਰਦੇ ਨੂੰ ਚੰਗਾ ਕਰ ਲਿਆ, ਆਪਣੇ ਮਨ ਨੂੰ ਚੰਗਾ ਕਰ ਲਿਆ, ਤੁਹਾਡੇ ਜੀਵਨ ਦੇ ਵਿੱਚ ਵੀ ਚੰਗਾ ਵਾਪਰੇਗਾ ਹੀ ਵਾਪਰੇਗਾ, ਤੁਹਾਡੇ ਜੀਵਨ ਦੇ ਵਿੱਚ ਵੀ ਚੰਗਾ ਆਵੇਗਾ ਹੀ ਆਵੇਗਾ। ਸੋ ਆਪਣੇ ਆਪਣੇ ਜੀਵਨ ਨੂੰ ਚੰਗਾ ਬਣਾਉਣ ਦੇ ਲਈ ਸਮਾਜ ਦੇ ਪ੍ਰਤੀ, ਸਮਾਜ ਦੇ ਲਈ ਵੀ ਚੰਗਾ ਸੋਚੋ, ਸਮਾਜ ਬਾਰੇ ਵੀ ਚੰਗਾ ਸੋਚੋ ਤੇ ਆਪਣੇ ਬਾਰੇ ਵੀ ਚੰਗਾ ਸੋਚੋ। ਸਭ ਦਾ ਚੰਗਾ ਕਰੋ, ਸਭ ਲਈ ਚੰਗਾ ਬੋਲੋ। ਹੁਣ ਬਹੁਤ ਸਾਰੇ ਲੋਕ ਐਸੇ ਹਨ ਜਿਹੜੇ ਕਹਿੰਦੇ ਹਨ ਕਿ ਅਸੀਂ ਸਭ ਦਾ ਚੰਗਾ ਕਰਦੇ ਹਾਂ, ਸਾਡੇ ਨਾਲ ਮਾੜਾ ਹੁੰਦਾ ਹੈ। ਉਸ ਦੇ ਪਿੱਛੇ ਦਾ ਕਾਰਨ ਇਹ ਹੈ ਕਿਉਂਕਿ ਅਸੀਂ ਆਪਣੇ ਆਪ ਨੂੰ ਫੀਡ ਹੀ ਇਹ ਦਿੱਤੀ ਹੋਈ ਹੈ। ਅਸੀਂ ਬਾਰ-ਬਾਰ ਅਸੀਂ ਆਪਣੇ ਆਪ ਨੂੰ ਇਹੀ ਕਹਿ ਰਹੇ ਹਾਂ, ਮੈਂ ਚੰਗਾ ਕਰਾਂਗਾ ਮੇਰੇ ਨਾਲ ਮਾੜਾ ਹੋਵੇਗਾ, ਮੈਂ ਚੰਗਾ ਕਰਾਂਗਾ ਮੇਰੇ ਨਾਲ ਮਾੜਾ ਹੋਵੇਗਾ। ਸਾਡੀ ਐਕਸੈਪਟੇਸ਼ਨ ਹੀ ਮਾੜੇ ਦੀ ਆ, ਸਾਡੀ ਐਕਸੈਪਟੇਸ਼ਨ ਚੰਗੇ ਦੀ ਹੈ ਹੀ ਨਹੀਂ। ਜਿਸ ਦਿਨ ਸਾਡੀ ਐਕਸੈਪਟੇਸ਼ਨ ਚੰਗੇ ਦੀ ਹੋ ਗਈ, ਸਾਡਾ ਹਿਰਦਾ ਆਪਣੇ ਆਪ ਪ੍ਰਫੁੱਲਤ ਹੋ ਜਾਵੇਗਾ, ਸਾਡਾ ਹਿਰਦਾ ਆਪਣੇ ਆਪ ਖਿੜ ਜਾਵੇਗਾ, ਖੁਸ਼ੀਆਂ ਦੇ ਨਾਲ ਭਰ ਜਾਵੇਗਾ। ਹਰ ਇੱਕ ਚੀਜ਼ ਤੁਹਾਡੀ ਸੋਚ ਦੇ ਨਾਲ ਜੁੜੀ ਹੈ, ਤੁਹਾਡੀ ਭਾਵਨਾ ਦੇ ਨਾਲ ਜੁੜੀ ਹੈ। ਜਿਸ ਦਿਨ ਤੁਹਾਡੀਆਂ ਭਾਵਨਾਵਾਂ ਖੁਸ਼ੀਆਂ ਪਿਆਰ ਦੇ ਨਾਲ ਭਰ ਗਈਆਂ, ਜਿਸ ਦਿਨ ਤੁਹਾਡੀਆਂ ਭਾਵਨਾ ਤਰੱਕੀ ਦੇ ਨਾਲ ਭਰ ਗਈਆਂ, ਉਸੇ ਦਿਨ ਤੁਹਾਡਾ ਜੀਵਨ ਖੁਸ਼ੀਆਂ ਦੇ ਨਾਲ ਭਰ ਜਾਵੇਗਾ, ਤਰੱਕੀ ਦੇ ਨਾਲ ਭਰ ਜਾਵੇਗਾ। ਸੋ ਆਪਣੇ ਹਿਰਦੇ ਨੂੰ ਕੋਮਲਤਾ ਦੇ ਨਾਲ ਭਰ ਦੇਵੋ, ਪਿਆਰ ਦੇ ਨਾਲ ਭਰ ਦੇਵੋ, ਹੰਕਾਰ ਤੋਂ ਆਪਣੇ ਆਪ ਨੂੰ ਮੁਕਤ ਕਰ ਦੇਵੋ। ਜਿੱਥੋਂ ਜਿੱਥੇ ਕਿਤੇ ਤੁਹਾਡੇ ਮਨ ਨੂੰ ਨੀਵਾਂ ਕਰਨ ਦੀ ਜ਼ਰੂਰਤ ਪਵੇ, ਝੁਕਣ ਦੀ ਜ਼ਰੂਰਤ ਪਵੇ, ਉੱਥੇ ਤੁਸੀਂ ਝੁਕ ਜਾਵੋ। ਜ਼ਰੂਰੀ ਨਹੀਂ ਤੁਸੀਂ ਕਿਸੇ ਦੇ ਅੱਗੇ ਝੁਕੋਗੇ, ਤੁਹਾਨੂੰ ਜ਼ਰੂਰਤ ਹੋ ਤਾਂ ਝੁਕੋਗੇ। ਤੁਸੀਂ ਕਿਸੇ ਖੁਸ਼ੀ ਦੇ ਲਈ ਝੁਕ ਸਕਦੇ ਹੋ, ਸਭ ਦੇ ਪਿਆਰ ਦੇ ਲਈ ਝੁਕ ਸਕਦੇ ਹੋ, ਇੱਕ ਚੰਗੇ ਸਮਾਜ ਦੀ ਸਿਰਜਣਾ ਦੇ ਲਈ ਝੁਕ ਸਕਦੇ ਹੋ। ਝੁਕਣ ਦੇ ਨਾਲ ਕੁਝ ਨਹੀਂ ਹੋਵੇਗਾ, ਇੱਕ ਚੰਗਾ ਸਮਾਜ ਹੀ ਸਿਰਜਿਆ ਜਾਵੇਗਾ। ਵੀ ਜੇਕਰ ਫਿਰ ਵੀ ਕੋਈ ਤੁਹਾਡੇ ਝੁਕਣ ਦੇ ਬਾਵਜੂਦ ਤੁਹਾਡੇ ਉੱਤੇ ਕੋਈ ਰੋਬ ਕਰਦਾ, ਤੁਹਾਡੇ ਉੱਤੇ ਅਹਿਸਾਨ ਕਰਦਾ, ਤਾਂ ਆਪਣੇ ਕਦਮਾਂ ਨੂੰ ਪਿਛਾਂਹ ਹਟਾ ਲਵੋ ਤੇ ਉਸ ਦਾ ਸ਼ੁਕਰ ਮਨਾਓ, ਹੇ ਪ੍ਰਮਾਤਮਾ ਤੇਰਾ ਸ਼ੁਕਰ ਹੈ, ਚਲ ਕੋਈ ਗੱਲ ਨਹੀਂ, ਇਹਨਾਂ ਦੀ ਮਾਨਸਿਕ ਸਥਿਤੀ ਇਸ ਤਰ੍ਹਾਂ ਦੀ ਹੈ, ਸੋ ਇਹਨਾਂ ਨੂੰ ਇਹਨਾਂ ਦੇ ਹਿਰਦੇ ਦੇ ਵਿੱਚ ਪਿਆਰ ਦੀ ਜੋਤ ਜਗਾਉਣਾ, ਇਹਨਾਂ ਨੂੰ ਸਮਝ ਬਖਸ਼ਣਾ, ਇਹਨਾਂ ਨੂੰ ਸਮਰੱਥ ਬਖਸ਼ਣਾ, ਪਰ ਗਿਲਾ ਨਹੀਂ ਕਰਨਾ। ਅਗਰ ਕੋਈ ਕੋਈ ਇਨਸਾਨ ਤੁਹਾਨੂੰ ਠੋਕਰ ਦੇ ਰਿਹਾ ਹੈ, ਤਾਂ ਧੱਕਾ ਦੇ ਰਿਹਾ ਹੈ, ਉਸ ਦਾ ਗਿਲਾ ਨਹੀਂ ਕਰਨਾ। ਉਸ ਦੇ ਪ੍ਰਤੀ ਦਇਆ ਰੱਖਣੀ ਹੈ ਹਿਰਦੇ ਦੇ ਵਿੱਚ, ਉਸ ਦੇ ਪ੍ਰਤੀ ਪਿਆਰ ਰੱਖਣਾ ਹੈ, ਉਸ ਦੇ ਲਈ ਦੁਆ ਕਰਨੀ ਹੈ, ਪਿਤਾ ਪਰਮੇਸ਼ਵਰ ਹੈ ਨਿਰੰਕਾਰ ਬ੍ਰਹਮੰਡ ਬ੍ਰਹਮ, ਜੋ ਇਨਸਾਨ ਅੱਜ ਹਿਰਦੇ ਵਿੱਚ ਕੋਮਲਤਾ ਨਹੀਂ ਹੈ, ਤਾਂ ਇਸ ਦੇ ਹਿਰਦੇ ਵਿੱਚ ਕੋਮਲਤਾ ਬਣਾਉਣਾ, ਆਪਣਾ ਹੱਥ ਇਸ ਦੇ ਸਿਰ ਤੇ ਰੱਖਣਾ, ਇਸ ਨੂੰ ਸਮਰੱਥ ਬਖਸ਼ਣਾ, ਇਸ ਨੂੰ ਸੋਚਣ ਸੋਚਣ ਦੀ ਸੋਝੀ ਬਖਸ਼ਣਾ, ਤਾਂ ਜੋ ਇਹ ਚੰਗੇ ਸਮਾਜ ਦੇ ਵਿੱਚ ਆਪਣਾ ਯੋਗਦਾਨ ਪਾ ਸਕੇ। ਕਿਉਂਕਿ ਛੋਟੀਆਂ ਛੋਟੀਆਂ ਗੱਲਾਂ ਹੀ ਸਾਡੇ ਜੀਵਨ ਦੇ ਵਿੱਚ ਉਤਾਰ ਚੜ੍ਹਾਅ ਲੈ ਕੇ ਆਉਂਦੀਆਂ ਹਨ। ਨਿੱਕੇ ਨਿੱਕੇ ਰੋਸੇ ਹੰਕਾਰ ਨੂੰ ਪੈਦਾ ਕਰਦੇ ਹਨ, ਨਿੱਕੇ ਨਿੱਕੇ ਸਾੜੇ ਹੰਕਾਰ ਨੂੰ ਪੈਦਾ ਕਰਦੇ ਹਨ। ਗਲਤੀਆਂ ਹਰ ਇੱਕ ਇਨਸਾਨ ਤੋਂ ਹੁੰਦੀਆਂ ਹੈ। ਜਿਹੜੇ ਇਨਸਾਨ ਦੇ ਵਿੱਚ ਪਿਆਰ, ਦਇਆ ਭਾਵ ਨਹੀਂ ਹੈ, ਉਹ ਇਨਸਾਨ ਕਦੇ ਵੀ ਆਪਣੇ ਜੀਵਨ ਦੇ ਵਿੱਚ ਚੰਗੀਆਂ ਖੁਸ਼ੀਆਂ ਨੂੰ ਹਾਸਲ ਨਹੀਂ ਕਰ ਸਕਦਾ, ਕਿਉਂਕਿ ਤੁਹਾਡੀਆਂ ਭਾਵਨਾਵਾਂ ਨੇ ਹੀ ਤਾਂ ਹਰ ਹਰ ਤਰ੍ਹਾਂ ਦੀ ਸਮਾਜ ਦੀ ਸਿਰਜਣਾ ਕਰਨੀ ਹੈ। ਸੋ ਮੈਨੂੰ ਆਸ ਹੈ ਅੱਜ ਦਾ ਇਹ ਵਿਸ਼ਾ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਵੇਗਾ। ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ। ਧੰਨਵਾਦ।